ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਧਰਲੇ ਪਾਸੇ ਸੰਧੂ ਕਲਾਂ, ਭਦੌੜ ਤੇ ਸੰਨਾ ਗੁਲਾਬ ਸਿੰਘ ਜੀ।
ਮੋਬਾਈਲ ਨੰਬਰ ਬੋਲ।
6280612633।
ਦੋ ਗਾਵਾਂ ਸੀ ਹਨਾ?
ਹਾਂ ਡਾਕਟਰ ਸਾਹਿਬ, ਆਪਣੇ ਕੋਲ ਦੋ ਤੋਕੜ ਗੱਭਣਾਂ ਸੀਗੀਆਂ।
ਠੀਕ ਆ।
ਆਹ ਵਿਕ ਗਈ।
ਇਹ ਵਿਕ ਗਈ।
ਇਹ ਹੁਣੀ ਤੁਹਾਡੇ ਆਉਣ ਤੋਂ ਬਾਅਦ 2 ਮਿੰਟ ਪਹਿਲਾਂ ਹੀ ਸੌਦਾ ਹੋਇਆ ਇਹਦਾ।
ਠੀਕ ਹੈ।
ਇਹ ਵਿਕ ਗਈ, ਆਹ ਰਹਿ ਗਈ।
ਆਹ ਰਹਿ ਗਈ।
ਹਾਂ।
ਤੇ ਕਿਹੜਾ ਸੂਆ ਸੂਈ ਵੀ ਇਹ?
ਇਹ ਡਾਕਟਰ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਆ।
ਕਿੰਨੇ ਟਾਈਮ ਦੀ?
ਇਹ ਆਪਣੀ ਜੀ 4 ਮਹੀਨੇ ਦੀ ਚੈੱਕ ਪਾਸ।
4 ਮਹੀਨੇ ਦੀ।
2 ਦਿਨ ਉਧਰ ਲਾ ਲਓ, 4 ਦਿਨ ਉਧਰ ਲਾ ਲਓ।
ਕੋਈ ਦੁੱਧ ਬਾਈ ਕਿੰਨਾ ਹੁਣ?
ਉਹਦਾ ਕੋਈ, ਹਾਂ। ਦੁੱਧ ਡਾਕਟਰ ਆਪਾਂ 10 ਕਿਲੋ ਮਿਣ ਕੇ ਲਿਆਂਦਾ।
ਠੀਕ ਆ।
ਜੀ ਨਹੀਂ ਲਾਇਆ, ਬੱਸੀ ਰੰਭੀ ਜਾਂਦੀ ਆ, ਕਿਲੋ 2 ਕਿਲੋ ਉਧਰ ਵੀ ਪਾਈ ਜਾਂਦੇ, ਫਿਰ ਉਧਰ ਵੀ ਹੋ ਸਕਦਾ, 2 ਕਿਲੋ ਵੀ ਹੋ ਸਕਦਾ, ਕਿਲੋ ਵੀ ਹੋ ਸਕਦਾ। ਅਗਲਾ 9 ਮੰਨ ਕੇ ਲੈ ਜੇ, 8 ਮੰਨ ਕੇ ਲੈ ਜੇ। ਹਾਂ।
ਠੀਕ ਆ ਬਾਈ।
ਹਾਂਜੀ।
ਫੇਸ ਆ ਜਿਹੜਾ ਬੜਾ ਪਿਆਰਾ, ਬੋਦੀ ਬਾਦੀ ਦੇਖੋ, ਸਨੱਖ ਪੁਣਾ ਬਾਈ ਵੈੜ ਦੇ ਵਿੱਚ ਬਹੁਤ ਆ।
ਬੜਾ ਨਜਾਇਜ਼ ਸੁਨੱਖੀ ਬੱਸੀ ਆ ਬਾਈ।
ਮੈਂ ਕਹਿੰਦਾ ਕਿਆ ਬਾਤ।
ਠੰਡੀ ਸੀਲ ਆ ਡਾਕਟਰ।
ਕਲਰ ਬੜਾ ਚੰਗਾ ਹਨਾ?
ਹਾਂ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਕੋਈ ਹਿੱਲ ਚਿੱਲ ਵਾਲਾ ਕੰਮ ਹੀ ਨਹੀਂਗਾ।
ਮੰਗ ਬਹੁਤ ਜ਼ਿਆਦਾ ਲੈ ਕੇ
ਥਣ ਲੇਵਾ ਬਹੁਤ ਸਾਫ ਆ।
ਠੀਕ ਹੈ ਬਾਈ।
ਹਾਂ।
ਕੱਦ ਵੀ ਚੰਗਾ, ਛੋਟੀ ਨਹੀਂ ਹੈਗੀ, ਕੱਦ ਵੀ ਚੰਗਾ ਗਾ। ਫੇਸ ਫੂਸ ਬੜਾ ਪਿਆਰਾ ਹਨਾ।
ਜਰਸੀ ਆ ਦੇਖੋ ਜੀ।
ਜਰਸੀ ਆ ਨਾ ਪੰਜਾਬ ਵਾਲੀ?
ਹਾਂ, ਪੰਜਾਬ ਵਾਲੀ, ਪਿਓਰ ਪੰਜਾਬ ਵਾਲੀ ਡਾਕਟਰ।
ਜਰਸੀ ਆ ਪੰਜਾਬ ਵਾਲੀ। ਆ ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਤੋਰਾ ਤਾਰਾ ਚੰਗਾ।
ਬੈਠੀ ਤਾਂ ਬੱਸੀ ਬਾਹਲੀ ਚੰਗੀ ਆ ਡਾਕਟਰ। ਓਪਰਾ ਜਿਹਾ ਕਰਦੀ ਹੈਗਾ।
ਸਹੀ ਗੱਲ ਆ ਬਾਈ। ਥਣ ਬਹੁਤ ਚੰਗਾ ਲੱਗਿਆ ਹਨਾ?
ਡਾਕਟਰ ਬਹੁਤ ਜ਼ਿਆਦਾ ਚੰਗਾ ਥਣ ਸਾਫ।
ਚਵਾਈ ਕਿਵੇਂ ਆ ਚਵਾਈ?
ਡਾਕਟਰ ਇੱਕ ਨੰਬਰ।
ਇੱਕ ਨੰਬਰ ਹੈਗੀ।
ਹਾਂ।
ਅਡਰ ਕਮਾਲ ਦਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਪੂਰੀ ਠੰਡੀ ਸੀਲ ਆ, ਕੋਈ ਐ ਨਹੀਂ ਐਚਬੀ ਵਾਲੀ ਆ।
ਲੈ ਕਿਆ ਬਾਤ ਆ ਬਈ, ਚਾਰੇ ਥਣ ਪੂਰੀ ਵਿੱਥੀ ਤੇ ਆ ਬਈ।
ਥਣ ਥੁਣ ਵਾਲਾ ਤਾਂ ਲੇਖਾ ਹੀ ਨਹੀਂ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਡਾਕਟਰ ਜਿੰਨਾ ਮਰਜ਼ੀ ਕਰਾਈ ਜਾਵੇ, 46,000 ਚੋਂ ਮਾਣ ਤਾਣ ਕਰ ਦਿਆਂਗੇ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 46,000 ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ।
ਜਾਇਜ਼ ਜੇ ਮੁੱਲ ਹੀ ਕਰਦੇ ਆ। ਹਾਂ।
ਚੰਗੀ ਆ ਵੈੜ, ਸੁਨੱਖੀ
ਚੰਗੀ ਆ, ਬਰੀਡ ਵਾਲੀ ਆ, ਆਪਣੀ ਚੈੱਕ ਕਰਵਾਈ ਵੀ ਆ, ਆਪਾਂ ਦੁੱਧ ਚੋ ਕੇ ਲਿਆਂਦਾ। ਕੋਈ ਵੀ ਬਾਈ ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ, ਘਰੋਂ ਬਾਹਰ ਦੀ ਕੋਈ ਡਾਕਟਰ ਗਾਰੰਟੀ ਨਹੀਂ।
ਠੀਕ ਆ ਬਾਈ।
ਆਪਾਂ ਪਹਿਲਾਂ ਕਰਦੇ ਆਪਣੇ ਘਰੋਂ ਇੱਕ ਡੰਗ ਚੋ ਲੇ ਕੋਈ, ਦੋ ਡੰਗ ਚੋ ਲੇ, ਹਨਾ?
ਜ਼ਰੂਰੀ ਆ ਬਾਈ ਹਨਾ।
ਆਪਣੇ ਘਰੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਡਾਕਟਰ, ਆਪਾਂ ਵੀਡੀਓ 'ਚ ਹੀ ਕਹਿੰਦੇ ਆ।
ਠੀਕ ਹੈ।
ਠੰਡੀ ਸੀਲ ਆ, ਥਣ ਲੇਵੇ ਵਾਲਾ ਤਾਂ ਕੋਈ ਲੇਖੇ ਨਹੀਂ, ਇੱਧਰ ਜਾ ਕੇ ਥਣ ਦੁਬਾਰੇ ਦਿਖਾ ਦਿਓ, ਕੱਲਾ ਕੱਲਾ ਥਣ ਆ।
ਸਹੀ ਗੱਲ। ਕਿਆ ਬਾਤ ਆ। ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ, ਫੇਸ ਬੜਾ ਚੰਗਾ।
ਆਪਾਂ ਤਾਂ ਬੜਾ ਖਰਾ ਜਿਹਾ ਕੰਮ ਕਰਦੇ ਆ, ਕੱਲ ਦੁੰਨੇ ਆਈਆਂ ਸੀ ਆ, ਤੜਕੇ ਪਿੰਡ ਦੀ ਲੈ ਗਏ।
ਠੀਕ ਹੈ ਬਾਈ।
ਠੀਕ ਆ, ਆ ਰਹਿ ਗਈ, ਤੁਹਾਨੂੰ ਹੁਣ ਫੋਨ ਕਰਿਆ ਵਾ ਸੀ, ਤੁਹਾਡੀ ਦੀ ਕੱਲੀ ਦੀ ਵੀਡੀਓ ਪਵਾ ਤੀ।
ਓਕੇ ਬਾਈ, ਧੰਨਵਾਦ।